Brava.
ਏਦਾਂ ਫੜ ਲਾ, ਏਦਾਂ ਇੱਥੋਂ ਏਦਾਂ।
ਲਓ ਜੀ ਮਿੱਤਰੋ, ਚੈੱਕ ਕਰੋ ਬਸ਼ੇਰਾ। ਕਿੰਨੇ ਦਿਨ ਦਾ ਇਹ?
ਮਹੀਨੇ ਕੁ ਦਾ ਹੋਣਾ ਮੇਰੇ ਹਿਸਾਬ ਨਾਲ।
ਨਹੀਂ ਨਹੀਂ, ਦੋ ਹਫ਼ਤੇ ਦਾ। Hey guys, welcome back to our channel. ਤੇ ਅੱਜ ਅਸੀਂ ਐਕਸਪਲੋਰ ਕਰਾਂਗੇ ਇੱਕ ਨਵੀਂ ਲੋਕੇਸ਼ਨ ਜਿਸ ਦਾ ਨਾਮ ਹੈ isola di albarella। ਤੇ ਲੋਕੇਸ਼ਨ ਬਹੁਤ ਸੋਹਣੀ ਆ। ਇਹ ਇਟਲੀ ਦੀ ਬਹੁਤ ਵੀ ਆਈ ਪੀ ਪਲੇਸ ਆ। ਇੱਥੇ ਵੀ ਆਈ ਪੀ ਲੋਕਾਂ ਨੇ ਘਰ ਲਏ ਹੋਏ ਆ ਤੇ ਇਹ ਵਾਲਾ ਜਿਹੜਾ ਏਰੀਆ ਇਹ ਸਮੁੰਦਰ ਦੇ ਇੱਕ ਟਾਪੂ ਤੇ ਹੈ ਤੇ ਬਹੁਤ ਸੋਹਣੀ ਲੋਕੇਸ਼ਨ ਆ। ਆਪਾਂ ਵਿਜ਼ਿਟ ਤੇ ਐਕਸਪਲੋਰ ਪੂਰੀ ਤਰ੍ਹਾਂ ਕਰਾਂਗੇ ਇਹਨੂੰ। ਤੇ ਚਲੋ ਗਾਇਸ, ਚੱਲਦੇ ਆ ਫਿਰ ਘੁੰਮਦੇ ਆ। ਦੋਸਤੋ, ਹੁਣ ਅਸੀਂ ਚੱਲੇ ਆ ਘੋੜਿਆਂ ਵੱਲ ਤੇ ਉੱਥੇ ਬੱਚਿਆਂ ਦੀ ਟ੍ਰੇਨਿੰਗ ਚੱਲਦੀ ਆ, ਘੋੜਿਆਂ ਤੇ ਝੂਟੇ ਲੈਂਦੇ ਆ ਬੱਚੇ ਤੇ ਦਿਖਾਵਾਂਗੇ ਤੁਹਾਨੂੰ ਘੋੜੇ। ਮੈਰੀਨ,
ਤਾਂ ਗਾਜਰ ਖਿਲਾਉਣੇ ਘੋੜਿਆਂ ਨੂੰ।
ਜਿੱਦਾਂ ਕਿ ਟ੍ਰੇਨਿੰਗ ਸੈਂਟਰ ਹੋ ਸਕਦਾ ਨਾ ਹੁੰਦਾ ਬੱਚਿਆਂ ਦਾ, ਉਹ ਚੀਜ਼ ਹੈ ਇਹ।
ਇਹਨਾਂ ਮੈਨੂੰ ਲੱਗਦਾ ਫਰੂਚਾ ਫਰੂਚਾ।
ਲਓ ਜੀ ਮਿੱਤਰੋ, ਘੋੜਿਆਂ ਦੇ ਬਰਾਕੇ।
ਬਰਾਕੇ ਚੈੱਕ ਕਰੋ ਜਿਹਨਾਂ 'ਚ ਘੋੜੇ ਰੱਖਦੇ ਆ ਰਾਤ ਨੂੰ।
ਰਾਤ ਦੇ ਸਮੇਂ ਹੁੰਦੇ ਆ, ਇਹਦੇ ਵਿੱਚ ਘੋੜੇ ਰੱਖਦੇ ਆ।
ਅੰਦਰੋਂ ਵੀ ਚੈੱਕ ਕਰਾਉਂਦੇ ਤੁਹਾਨੂੰ ਬਰਾਕਾ। ਇਹ ਵੀ ਬੜੀ ਛੋਟੀ ਆ ਨਾ।
Comunque poi specifico, quindi diciamo che i colori sociali sono il bianco perché in gara serve, e poi questo, diciamo, e, e questo,
Questo, sì, il blu scuro. Sì, sì, sì.
che sono i colori di Albarella, che sono un po' i colori che abbiamo adottato.
Sì, no, infatti, infatti.
ਦੋਸਤੋ, ਇਹ ਜੀਵ ਦਾ ਨਾਂ ਹੈਗਾ ਟਰਕੀ ਤੇ ਤੁਸੀਂ ਟਰਕੀ ਦੇਖ ਸਕਦੇ ਆ। ਲਓ ਵੀ ਗਾਇਸ, ਬੱਚਿਆਂ ਦੇ ਉਹ ਚਿੱਕੜ ਵਾਲੇ ਬੂਟ ਪਾਉਣ ਲੱਗੇ ਆ, ਜਿਨ੍ਹਾਂ ਨੂੰ ਇਟਾਲੀਆ ਦੇ ਵਿੱਚ ਸਤੇਵਾਲੀ ਕਹਿੰਦੇ ਆ।
ਯਾਰ ਬੇਇੱਜ਼ਤੀ ਬਹੁਤ ਆ। ਉਹ ਯਾਰ ਛੋਟਾ। ਗੁੱਲੀ ਦੇ ਉਹਨੂੰ ਦੇਖ ਤਾਂ ਲੈਣ ਦੇ ਪੁੱਤ, ਉਹਨੂੰ ਦੇਖ ਲੈਣ ਦੇ। ਗੁੱਲੀ ਨਾ ਦੇ। ਆ ਦੇ।
Bye bye. ਉਹ ਆ ਬੱਤਖ ਰੁਕ ਗਈ, ਕਹਿੰਦੀ ਖਰੇ ਮੇਰੇ ਵਰਗੀ ਲੱਗਦੀ ਹੁਣ।
ਹਾਂ, ਚਿੱਟੀਆਂ ਬਤਖਾਂ, ਚਿੱਟੀ ਜੈਕਟ।
ਹੂੰ, ਇੱਧਰ ਤੁਰ ਮੇ।
ਕਿੱਧਰ ਤੁਰਦਾ ਪਾਪਾ?
ਲਓ ਜੀ, ਗੁਰਲੀਨ, ਗੁਰਲੀਨ, ਗੁਰਲੀਨ ਅੱਜ isola di albarella ਘੁੰਮ ਰਹੀ ਆ।
ਪਾਪਾ, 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 ਘੋੜੇ ਕੀ ਕਰਦੇ ਪਏ? ਪਾਪਾ, ਘੋੜੇ ਕੀ ਕਰ
ਤੇ ਆਹ ਦੇਖੋ ਜੀ, ਇਹਨੂੰ ਕਹਿੰਦੇ ਹੈਗੇ ਆ ਜੀ ਇੱਥੇ ਜੁਸਤਰਾ ਇਟਲੀ ਦੇ ਵਿੱਚ। ਤੇ ਜਿਹੜੇ ਘੋੜੇ ਜ਼ਿਆਦਾ ਤੰਗ ਪਰੇਸ਼ਾਨ ਕਰਦੇ ਆ ਨਾ, ਫਿਰ ਆਹ ਜੁਸਤਰੇ ਦੇ ਵਿੱਚ ਪਾ ਦਿੰਦੇ ਆ, ਤਾਂ ਫਿਰ ਇੱਕ ਹਿਸਾਬ ਦੀ ਸਜ਼ਾ ਹੁੰਦੀ ਹੈ ਜੀ ਇਹ।
ਸਾਰਾ ਦਿਨ ਫੇ ਸਾਰਾ ਦਿਨ ਘੁੰਮਦੇ ਆ ਫਿਰ।
ਤੇ ਇਲੈਕਟ੍ਰੋਨਿਕ ਆ ਇਹ, ਇਹ ਚੱਲੀ ਜਾਣੇ, ਘੋੜਿਆਂ ਨੂੰ ਵਿੱਚ ਤੁਰਨਾ ਹੀ ਪੈਣਾ ਆ। ਜਿਹੜੇ ਥੋੜ੍ਹੇ ਜਿਹੇ ਖਰਾਬ ਕਰਦੇ ਨਾ, ਫਿਰ ਉਹ ਇਸ ਹਿਸਾਬ ਨਾਲ ਰੈਡੀ ਕਰ ਦਿੰਦੇ, ਵਾਰਮ ਅਪ ਵੀ ਕਹਿ ਸਕਦੇ ਹੋ ਤੁਸੀਂ।
ਹੂੰ,
ਤੇ ਵਧੀਆ ਚੀਜ਼ ਆ ਜੀ।
ਪਾਪਾ, ਘੋੜੇ ਕੀ ਕਰਦੇ?
ਘੋੜੇ ਦੇਖ ਲਓ ਤੁਸੀਂ, ਘੋੜੇ ਐਨ ਫਿੱਟ ਵਾ ਪੂਰੇ, ਸੀਟਾਂ ਲੱਗੀਆਂ ਹੋਈਆਂ ਆ।
ਉਹ ਉੱਧਰ ਦੀ ਚਲੋ, ਇੱਧਰ ਦੀ।
ਬਾਕੀ
ਪਾਪਾ, ਘੋੜੇ ਕੀ ਕਰਦੇ?
ਮੀਂਹ ਦੇ ਕਾਰਨ ਸਟੇਡੀਅਮ ਥੋੜ੍ਹਾ ਜਿਹਾ ਗੰਦਾ ਹੋ ਗਿਆ, ਤੇ ਦੂਜੇ ਸਟੇਡੀਅਮ ਦੇ ਵਿੱਚ ਘੋੜੇ ਨਠਾਣਗੇ।
ਹੂੰ
ਓ ਪਾਪਾ, ਰੱਬਾ, ਰਾਤ ਆਇਓ ਮੈਨੂੰ ਇੱਕ ਨਿਕਲਿਓ
ਦੋਸਤੋ, ਘੋੜਾ ਚੈੱਕ ਕਰੋ ਤੁਸੀਂ।
ਵਾਓ, ਕਿ ਬੈਲੋ ਜੰਪ ਕਰਵਾਉਣੇ ਹੋਣੇ ਮੇਰੇ ਹਿਸਾਬ ਨਾਲ ਲੱਗ ਰਿਹਾ। ਇਧਰੋਂ ਵੀ ਆ ਰਿਹਾ ਹੁਣ ਦੂਜਾ ਵੀ। ਚਾਰਜਸ ਰੱਖੇ ਹੋਏ ਨੇ।
ਕਰੰਟ।
ਰਣਜੀਤ, ਕਿੰਨੇ ਰੁਪਏ ਲੈਂਦੇ ਘੋੜੇ ਦੇ ਟ੍ਰੇਨਡ ਕਰਨ ਦੇ, ਜਿੱਦਾਂ ਕੋਈ ਸਿੱਖਦਾ ਆ ਜਿਹੜਾ ਸਟੂਡੈਂਟ?
ਕਿਸੇ ਦੇ ਪੈਂਤੀ ਆ, ਕਿਸੇ ਕਿਸੇ ਦੇ ਪੈਂਤੀ ਆ, ਕਿਸੇ ਦੇ ਪੰਜਾਹ, ਕਿਸੇ ਦੇ ਸੱਠ।
ਅੱਜ ਜਿੱਦਾਂ ਇਹਦੇ ਮੈਨੂੰ ਲੱਗਦਾ ਪੰਜਾਹ ਕੁ ਰੁਪਏ ਹੋਣੇ ਆ।
ਫ੍ਰੀ ਕਰਦੇ ਆ।
ਹਾਂ।
ਇਹ ਘੋੜਿਆਂ ਵਾਲਾ ਮੈਦਾਨ ਹੈ, ਇਹਦੇ ਵਿੱਚ ਬੱਚੇ ਟ੍ਰੇਨਿੰਗ ਲੈਂਦੇ ਆ ਤੇ ਘੋੜਿਆਂ ਦੀ ਸਵਾਰੀ ਕਰਦੇ ਆ। ਹੈਲੋ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਦਾਂ ਚੱਲਦੀ ਭਾਜੀ ਟ੍ਰੇਨਿੰਗ ਫਿਰ?
ਬਹੁਤ ਵਧੀਆ ਜੀ। ਇਹਨਾਂ 'ਚ ਕੁਛ ਜਿੱਦਾਂ ਪਹਿਲੀ ਵਾਰੀ ਆ, ਕੁਛ ਆਪਣੇ ਜਿੱਦਾਂ ਕੰਪੀਟੀਸ਼ਨ ਲੜਨ ਜਾਂਦੇ ਆ।
ਹਾਂਜੀ, ਓਕੇ ਓਕੇ
ਜਿਹੜੇ ਪਹਿਲੇ ਚਾਰ ਪੰਜ ਜਣੇ ਆ, ਉਹ ਕੰਪੀਟੀਸ਼ਨ ਵੀ ਲੜਦੇ ਆ ਜਿੱਦਾਂ।
ਹੂੰ ਹੂੰ ਅੱਛਾ, ਇਹ ਟ੍ਰੇਨਡ ਆ ਸਾਰੇ।
ਹਾਂ, ਇਹ ਸਾਰੇ ਟ੍ਰੇਨਡ ਆ। ਬਾਕੀ ਜਿਹੜੇ ਮਗਰਲੇ ਆ, ਉਹ ਚਿੱਟੇ ਘੋੜੇ ਤੋਂ ਮਗਰ ਜਿੰਨਾ ਵਾ, ਉਹ ਸਾਰੇ ਜਿੱਦਾਂ ਸਿਰਫ ਉੱਦਾਂ ਹੀ ਹਜੇ ਟ੍ਰੇਨ ਨਹੀਂ ਹੈਗੇ, ਉੱਦਾਂ ਹੀ ਸਿਰਫ ਆਪਣਾ ਇੰਜੋਇਮੈਂਟ ਕਰ ਰਹੇ ਆ।
ਓਕੇ, ਸਹੀ ਹੈ।
ਇੱਕ ਮਿੰਟ ਬੰਦ ਕਰਿਓ ਮਾੜਾ ਜਿਹਾ ਘੋੜਿਆਂ।
Adesso provate a fare poco poco forzatura, che siamo fermi.
Evitato quella fetta lì. Diletta, stiamo qua delle barche. Elisa, non cellulare. Dai, dai, devi tenere il contatto. Guarda che ti ha cambiato il galoppo, Benedetta. Torna al trotto e ripeti con la redine destra alta e tirata. Ok, adesso è giusto.
Sì, tanto questo qua
Otto. Diletta, questo rilogio di barriere, bisogna fare un cambiamento longitudinale. Il busto, Gio, il busto, riportalo indietro. Le mani bianca, basse, bassissime.
perché è un cavallo non è italiano.
Zitta, e poi andiamo. Via adesso. Via. Con calma, la direzione, le mani giù, l'inforcatura sulle barriere.
Italy ਆ ਕੇ ਮੈਨੂੰ ਇਹ ਬਹੁਤ ਵਧੀਆ ਲੱਗਾ ਕਿ ਇੱਥੇ ਜਿਹੜਾ ਬੱਚਿਆਂ ਨੂੰ ਟ੍ਰੇਨਡ ਕਰਨ ਦਾ ਜਿਹੜਾ ਤਰੀਕਾ ਆ ਬਹੁਤ ਸੋਹਣਾ ਆ ਤੇ ਬਹੁਤ ਉੱਪਰਲੇ ਲੈਵਲ ਦਾ ਆ, ਤੇ ਆਪਣੇ ਇੰਡੀਆ ਦੇ ਵਿੱਚ ਵੀ ਹੈਗਾ, ਪਰ ਇਹਦੇ ਵਾਂਗੂ ਕਰਨਾ ਚਾਹੀਦਾ ਸਾਰਾ, ਜੋ ਬਹੁਤ ਸੋਹਣਾ ਆ। ਤੇ ਮਾੜਾ ਜਿਹਾ ਹੁਣ ਕਿੱਦਾਂ।
ਬਾਕੀ ਲਸ਼ਕਰ ਮੈਂ ਇੱਥੇ ਆ ਕੇ ਬਹੁਤ ਖੁਸ਼ ਰਹਿੰਦਾ ਕਿਉਂਕਿ ਇੱਧਰਲਾ ਵੈਦਰ ਆ ਜਿਹੜਾ, ਇਨਵਾਇਰਮੈਂਟ, ਔਰ ਸਿੱਖਣ ਨੂੰ ਬਹੁਤ ਕੁਛ ਮਿਲਦਾ। ਕਦੀ ਕਦੀ ਅਸੀਂ ਵੀ ਝੂਟਾ ਲੈ ਲੈਂਦੇ ਹਾਂ, ਅੱਜ ਮਹਿਰੀਨ ਨੂੰ ਦਵਾਵਾਂਗੇ ਤੇ ਲਾਸ਼ਕਰ ਨੂੰ ਵੀ ਪ੍ਰੋਵਾ ਕਰਦੇ ਹਾਂ ਫਿਰ ਜੇ ਲਾਸ਼ਕਰ ਨੂੰ ਵੀ ਝੂਟਾ ਮਿਲ ਜਾਏ ਤਾਂ। ਲਾਸ਼ਕਰ ਲੈਣਾ ਚਾਹੁੰਦਾ ਝੂਟਾ?
ਹੋਰ ਹੋਰ।
ਜ਼ਰੂਰ ਜੀ ਜ਼ਰੂਰ।
ਮੈਂ ਵੀ ਝੂਟਾ ਲੈਣਾ।
ਦੇਖਦੇ। ਬਾਕੀ ਸਾਡਾ ਬਾਈ ਦੇਖ ਲਓ, ਬਾਈ ਸਾਡਾ ਟ੍ਰੇਨਡ ਕਰ ਰਿਹਾ ਆ ਇੱਥੇ।
ਮੈਂ ਵੀ ਝੂਟਾ ਲੈਣਾ।
ਬਹੁਤ ਵਧੀਆ ਲੁੱਕ ਆ, ਚੈੱਕ ਕਰਦੇ ਤੁਸੀਂ। ਟੋਪੀ ਚਾਹੀਦੀ
ਸਹੀ ਆ।
ਲਵਾਣੇ ਆ,
ਦੋ ਸੌ ਜੰਪ ਲੱਗਣੇ ਆ ਹੁਣ ਇੱਥੇ ਘੋੜਿਆਂ ਦੇ।
ਪਰ ਛੋਟਾ ਲਵਾਉਣਾ ਨਾ। ਹੂੰ ਇਹ ਕਾਹਨੂੰ ਐਕਸ਼ਨ ਪਲੇ ਕਰੀ ਜਾਂਦਾ ਸੀ, ਦੱਸਦਾ ਕਹਿੰਦਾ ਅੱਡੀ ਐਂ ਕਰੋ।
ਇਹ ਦੱਸਦਾ ਵੀ ਕਿੱਦਾਂ ਲੱਤ ਜਿਹੜਾ ਤੁਹਾਨੂੰ ਪਿੱਛੇ ਰਹਿਣਾ ਚਾਹੀਦਾ,
ਹੂੰ
ਹੂੰ ਹੂੰ।
ਮੋਹਰ ਨੂੰ ਨਹੀਂ ਝੁਕਣਾ, ਜੇ ਮੋਹਰ ਨੂੰ ਝੁਕਦੇ ਆ ਜਾਂ ਕਿੱਦਾਂ ਬੈਕ ਕਿਵੇਂ ਮੰਨ ਲਓ ਵੀ ਰਹਿਣਾ ਵੀ ਪਿੱਛੇ ਸਿੱਧੇ ਹੋ ਕੇ ਕਿੱਦਾਂ ਰਹਿਣਾ ਵਾ।
ਸਕੀਨਾ ਮਾਲੇ ਹੋਏ ਨੇ।
ਠੀਕ ਹੈ, ਤੇ ਪਤਾ ਨਹੀਂ ਆ
ਚੱਲ
Calma, tira la sinistra, porta avanti la destra.
ਸੋਹਣਾ ਚੱਲੀ ਜਾਂਦਾ।
Inquadra, voce, mani basse. Voce, voce, voce.
Un po' di voce. Dritta. Ripetiamolo tutte e due. Guardate che dopo il salto, il cavallo non può tirare. Io lo tengo.
Brava.
ਏਦਾਂ ਫੜ ਲਾ, ਏਦਾਂ ਇੱਥੋਂ ਏਦਾਂ।
ਹੌਲੀ ਲੈ ਕੇ।
ਹੌਲੀ ਹੌਲੀ ਜਾਣਾ, ਤੂੰ ਫੜ ਕੇ ਬਹਿ ਜਾ ਬਸ। ਭਾਜੀ ਤਾਂ ਪੈਰ ਨਹੀਂ ਫਸਣੇ ਨਾ।
ਪੈਰ ਫਸਾਉਣਾ।
ਨਹੀਂ, ਛੋਟੀ ਹੋ ਜਾਣੀ ਬੈਲਟ।
ਆ ਡਰ ਲੱਗਦਾ।
ਕੁਛ ਨਹੀਂ ਹੁੰਦਾ, ਡਰੀਦਾ ਥੋੜਾ ਹੁੰਦਾ ਪੁੱਤ। ਸਾਰੇ ਬੱਚੇ ਲੈ ਕੇ ਹਟੇ ਝੂਟੇ।
ਮੈਂ ਪਹਿਲੇ ਫੋਟੋ ਕਰਾਉਣੀ ਹੈ।
ਫੋਟੋ ਨਹੀਂ, ਬਸ ਥੋੜਾ ਜਿਹਾ ਕਰਨਾ ਪੁੱਤ।
ਲਓ ਜੀ ਮਿੱਤਰੋ, ਇਹਨਾਂ ਦੀ ਟ੍ਰੇਨਿੰਗ ਹੋ ਗਈ ਹੈ ਪੂਰੀ।
ਪੁੱਤਾਂ
ਘੰਟਾ ਕੁ ਲੱਗਾ ਅੱਜ ਦਾ ਇਹਨਾਂ ਦਾ।
ਆ ਕਿੱਥੇ?
ਲਓ ਜੀ ਮਿੱਤਰੋ, ਚੈੱਕ ਕਰੋ ਬਸ਼ੇਰਾ। ਕਿੰਨੇ ਦਿਨ ਦਾ ਇਹ?
ਮਹੀਨੇ ਕੁ ਦਾ ਹੋਣਾ ਮੇਰੇ ਹਿਸਾਬ
ਨਹੀਂ ਨਹੀਂ, ਦੋ ਹਫ਼ਤੇ ਦਾ।
ਇਹ ਕਿੰਨੇ ਮਹੀਨੇ ਦਾ ਹੋ ਗਿਆ? ਦੋ ਹਫ਼ਤੇ ਦਾ।
ਹੂੰ ਇਹ ਦੋ ਹਫ਼ਤੇ ਦਾ ਹੋਇਆ ਇਹ।
ਚੈੱਕ ਕਰ, ਚੈੱਕ ਕਰ, ਚੈੱਕ ਕਰ, ਇਹਦੀ ਛਾਲ ਚੈੱਕ ਕਰ।
ਉਛਲਦਾ।
ਭਾਜੀ, ਇਹਨੂੰ ਆ ਆ ਪਿਛਲਾ ਐਤਵਾਰ ਛੱਡ ਕੇ ਉਦੋਂ ਪਿਛਲੇ ਐਤਵਾਰ ਹੀ ਗਿਆ ਸੀ ਤੁਹਾਡੇ ਕੋਲ?
ਹਾਂਜੀ।
ਹੂੰ
ਆ ਮਾਰੇ ਇਹਦੇ ਚਪੇੜਾ ਮਾਰੇ, ਇਹਨੂੰ ਚਾਹ ਚੂਹ ਪਿਲਾਇਆ ਕਰੋ, ਇਹਨੂੰ ਚੇਤਾ ਭੁੱਲ ਜਾਂਦਾ।
ਉਦੋਂ ਸੂਈ ਸੀ?
ਹਾਂ।
ਹਾਂ, ਪਰ ਮੈਚਾਂ ਤੇ ਤਾਂ ਪਹਿਲਾਂ ਗਿਆ ਸੀ ਭਾਜੀ। ਨਹੀਂ, ਮੈਚਾਂ ਤੇ ਪਹਿਲਾਂ ਗਿਆ ਸੀ। ਮਾੜੇ ਜਿਹੇ ਜ਼ਿਆਦਾ ਉਹ ਏਰੀਆ ਦਿਖਾ ਦੇ।
ਹਾਂਜੀ ਦੋਸਤੋ, ਇੱਥੇ ਅਸੀਂ ਕਰਦੇ ਹਾਂ ਵਲੌਗ the and. ਤੇ ਤੁਹਾਨੂੰ ਸਾਡਾ ਅੱਜ ਦਾ ਸਟੱਡ ਫਾਰਮ, ਯਾਨੀ ਕਿ ਘੋੜਿਆਂ ਦਾ ਫਾਰਮ ਦੇਖ ਕੇ ਕਿੱਦਾਂ ਦਾ ਲੱਗਾ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।
ਆਹ ਸਾਡਾ ਰਾਣਾ ਰਣਜੀਤ, ਸਾਡਾ ਬੰਟੀ ਭਰਾ, ਬੰਟੀ ਭਰਾ ਵੀ
ਤੇ ਆ ਸਾਡਾ ਭਰਾ ਇੱਥੇ ਹੀ ਕੰਮ ਕਰਦਾ ਆ। ਤੇ ਇੱਧਰ ਆ ਬੰਟੀ ਭਾਜੀ ਆ ਆਪਣੇ।
ਥੋੜਾ ਟਾਈਮ ਹੋਇਆ ਇੰਡੀਆ ਤੋਂ ਆਇਆ।
ਹਮ। ਤੇ ਦੋਸਤੋ, ਵੀਡੀਓ ਨੂੰ ਦੇਖ ਕੇ ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਕਿਉਂਕਿ ਅੱਗੇ ਵੀ ਅਸੀਂ ਇਦਾਂ ਦੀਆਂ ਵੀਡੀਓ ਬਣਾਉਂਦੇ ਰਵਾਂਗੇ।
ਮਿਲਦੇ ਆ ਫਿਰ। ਉਹ ਜਿਹੜੀ ਸਾਈਡ ਤੇ ਘੰਟੀ ਹੁੰਦੀ ਉਹਨੂੰ ਟਾਈਮ ਕਰਕੇ ਵੀ ਵਜਾਉਣਾ ਜ਼ਰੂਰ ਆ, ਟਾਈਮ ਕਰਕੇ ਵਜਾਉਣਾ।
ਹਾਂ, ਸਾਈਡ ਤੇ ਬੈਲ ਆਈਕਨ ਨੂੰ ਵੀ ਔਨ ਕਰ ਲਿਓ ਤਾਂ ਕਿ ਸਾਡੀ ਅਗਲੀ ਜਿਹੜੀ ਵੀਡੀਓ ਦੀ ਨੋਟੀਫਿਕੇਸ਼ਨ ਆ ਉਹ ਤੁਹਾਨੂੰ ਮਿਲ ਸਕੇ। ਤੇ ਚਲੋ ਗਾਇਸ, ਚੱਲਦੇ ਆਂ ਫਿਰ, ਅਗਲੀ ਵੀਡੀਓ ਤੁਹਾਨੂੰ ਦਰਸ਼ਨ ਦਿੰਦੇ ਆ।
ਬਾਏ ਬਾਏ।